ਜਿਉਂਦ ਦੀ ਜ਼ਮੀਨ ਤੇ ਕਬਜ਼ਾ ਲੈਣ ਆਈ ਹੈ ਪੰਜਾਬ ਪੁਲਿਸ ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇੱਕ ਪਾਸੇ ਬਾਰਡਰਾਂ ਦੇ ਉੱਤੇ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਦੂਜੇ ਪਾਸੇ ਪਿੰਡਾਂ ਦੇ ਵਿੱਚ ਜ਼ਮੀਨਾਂ ਨੂੰ ਬਚਾਉਣ ਦੇ ਲਈ ਜੰਗ ਦਾ ਮਾਹੌਲ ਬਣਿਆ ਹੋਇਆ ਹੈ।
ਤੁਸੀਂ ਕਹਿੰਦੇ ਪਾਕਿਸਤਾਨ ਦਾ ਐਡਾ ਵੱਡਾ ਰੌਲਾ ਪੈ ਗਿਆ, ਤੁਸੀਂ ਆ ਕੇ ਜ਼ਮੀਨ ਤੇ ਕਬਜ਼ਾ ਕਰਨ ਆ ਗਏ, ਇਹਨੂੰ ਚੱਕ ਕੇ ਲਿਆਉਂਗੇ ਜ਼ਮੀਨ ਨੂੰ? ਕਿਸੇ ਵੀ ਕੀਮਤ ਤੇ ਜ਼ਮੀਨ ਇਹਨੂੰ ਮਿਲਦੀ ਨਹੀਂ, ਕਿਸੇ ਵੀ ਕੀਮਤ ਤੇ।
ਭਾਵੇਂ ਫੋਰਸ ਤੋਂ ਵੱਧ ਆ ਜੇ।
ਨਹੀਂ, ਭਾਵੇਂ ਫੌਜ ਲਾ ਦੇਣ। ਇਹ ਕੀ ਮਤਲਬ ਵੀ ਤੁਸੀਂ ਪੈਸਾ ਕਿਸੇ ਨੂੰ ਦੇਣੋ ਤੇ ਮੌਜ ਨਾਲ ਤੁਹਾਡੀ ਭਾਰਤ ਮਾਲਾ ਚੱਲੇ, ਇਹ ਨਹੀਂ ਚੱਲਣ ਦਿੰਦੇ। ਮਾਰਨੇ ਅਸੀਂ ਲਾਈਨ ਬਣਾ ਕੇ ਖੜਨੇ, ਮੈਂ ਮੂਹਰੇ ਖੜੂੰ, ਕਹਿਣ ਦੀ ਗੱਲ ਨਹੀਂ। ਕੂਕਿਆਂ ਵਾਲਾ ਤੇ ਅਸਰ ਸਾਜਦੇ ਇੱਥੇ ਕੂਕਿਆਂ ਵਾਲਾ। 40% ਜ਼ਮੀਨ ਉਹ ਕਾਰਪੋਰੇਟਾਂ ਨੂੰ ਹੀ ਸਮਾਉਣ ਨੂੰ ਫਿਰਦੇ ਆ ਬਿਨਾਂ ਕੁਛ ਦਿੱਤਿਆਂ। ਐਦੂੰ ਵੱਡਾ ਬੰਬ ਹੋਰ ਕੀ ਹੋਊ? ਅਸੀਂ ਤਾਂ ਮਾੜੀ ਮਾੜੀ ਗੱਲ ਤੇ ਲੜੀ ਜਾਂਦੇ ਆ ਯਾਰ। ਜਿਹੜਾ ਬੰਬ ਕਹਿ ਲੋ, ਕੁਛ ਹੀ ਕਹਿ ਲੋ, ਉਹਦੀ ਬੱਤੀ ਆ। ਆ ਜਿਉਂਦਾ ਦਾ ਮਸਲਾ ਤਾਂ ਉਹਦੀ ਬੱਤੀ ਆ, ਤੇ ਜਦੋਂ ਬੱਤੀ ਨੂੰ ਅੱਗ ਲੱਗੂਗੀ ਪੂਰੇ ਪੰਜਾਬ 'ਚ ਬੰਬ ਫਟੂਗਾ। ਸਾਰਾ ਪੰਜਾਬ ਦਾ ਕੰਮ ਛੱਡ ਕੇ ਭਗਵੰਤ ਮਾਨ ਜਿਉਂਦਾਂ ਦੀ ਜ਼ਮੀਨ ਲੈਣ ਵਾਸਤੇ ਸਾਰੀ ਫੋਰਸ ਇੱਥੇ ਲਾ ਦੇ, ਆਪ ਵੀ ਇੱਥੇ ਆ ਕੇ ਬਹਿ ਜੇ। ਫਿਰ ਕਿੰਨੇ ਦਿਨ ਬੈਠਣਗੇ ਬਈ? ਮਹੀਨਾ, 2 ਮਹੀਨੇ, 4 ਮਹੀਨੇ, ਫਿਰ ਕੀ ਕਰਨਗੇ? ਤੇ ਜਦੋਂ ਇੱਥੇ ਐਂ ਚੱਲ ਪਿਆ, ਇਹ 700 ਪਿੰਡ ਹੈ। ਆ ਜਿਹੜਾ ਪਾਕਿਸਤਾਨ ਨਾਲ ਰੌਲਾ ਹੈ, ਇਹ ਚੋਰ ਚੋਰ ਕਰਕੇ ਸਾਮਰਾਜਾਂ ਦੇ ਕਾਰਪੋਰੇਟਾਂ ਦੇ ਕੋਈ ਫੈਸਲੇ ਲਾਗੂ ਕਰਨੇ ਇਹਨਾਂ ਨੇ, ਹੋਰ ਨਹੀਂ ਕੋਈ ਰੌਲਾ। ਇਹੀ ਰੌਲਾ ਪਾਣੀ ਦਾ ਸੀ ਜਿਹੜਾ ਭਗਵੰਤ ਮਾਨ ਕਹਿੰਦਾ ਬੁੰਦ ਨਹੀਂ ਦਿੰਦੇ, ਉਹ ਤੇਰਾ ਪਾਣੀ ਪਾਕਿਸਤਾਨ ਨੂੰ ਤੁਰਿਆ ਜਾਂਦਾ, ਆਏ ਵਾਰ ਘੱਗਰ ਮਾਰਦੇ ਆ, ਉਹ ਸਾਂਭ ਲੈਗਾ ਤੂੰ। ਪਾਣੀ ਨੂੰ ਮਸਲਾ ਵੱਡਾ ਹੈ ਵੀ ਹਰਿਆਣੇ ਤੇ ਪੰਜਾਬ ਦੇ ਲੋਕਾਂ ਦਾ ਏਕਾ ਹੋ ਰਿਹਾ, ਇਹ ਏਕੇ ਨੂੰ ਕਿਵੇਂ ਤੋੜੀਏ? ਇਸ ਕੰਮ ਤੇ ਮੋਦੀ ਸਾਹਿਬ ਵੀ ਲੱਗੇ ਹੈ, ਇਸ ਕੰਮ ਤੇ ਭਗਵੰਤ ਮਾਨ ਸਾਹਿਬ ਵੀ ਲੱਗੇ, ਹੋਰ ਕੋਈ ਰੌਲਾ ਨਹੀਂ।
ਜਿਉਂਦ ਦੀ ਜ਼ਮੀਨ ਤੇ ਕਬਜ਼ਾ ਲੈਣ ਆਈ ਹੈ ਪੰਜਾਬ ਪੁਲਿਸ ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਜੇ ਪਾਸੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ, ਉਹ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਵੱਡੇ ਪੱਧਰ ਦੇ ਉੱਤੇ ਫੋਰਸ ਹੈ, ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਜਥੇਬੰਦੀ ਦੇ ਕਾਰਕੁਨ ਹੈ, ਪਿੰਡ ਦੇ ਲੋਕ ਹੈ। ਤਾਂ ਹੁਣ ਮਾਹੌਲ ਕਿਸ ਪਾਸੇ ਜਾਂਦਾ, ਕੀ ਗੱਲ ਬਣਦੀ ਹੈ, ਟਕਰਾਅ ਹੁੰਦਾ ਹੈ ਜਾਂ ਕਿਵੇਂ ਹੈ? ਕਿਉਂਕਿ ਕੱਲ੍ਹ ਵੀ ਪ੍ਰਸ਼ਾਸਨ ਇੱਥੇ ਆਇਆ ਸੀ, ਪ੍ਰਸ਼ਾਸਨ ਨੂੰ ਮੁੜਨਾ ਪਿਆ। ਅੱਜ ਪ੍ਰਸ਼ਾਸਨ ਵੱਡੀ ਤਿਆਰੀ ਕਰਕੇ ਆਇਆ, ਤਾਂ ਹੁਣ ਝੜਪ ਹੁੰਦੀ ਹੈ, ਕੀ ਹੁੰਦਾ, ਕਿਸ ਤਰੀਕੇ ਦਾ ਮਾਹੌਲ ਬਣਦਾ। ਇੱਕ ਪਾਸੇ ਬਾਰਡਰਾਂ ਦੇ ਉੱਤੇ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਦੂਜੇ ਪਾਸੇ ਪਿੰਡਾਂ ਦੇ ਵਿੱਚ ਜ਼ਮੀਨਾਂ ਨੂੰ ਬਚਾਉਣ ਦੇ ਲਈ ਜੰਗ ਦਾ ਮਾਹੌਲ ਬਣਿਆ ਹੋਇਆ। ਤਾਂ ਇਹ ਮਾਹੌਲ ਪਿੰਡ ਜਿਉਂਦ ਦਾ, ਜਿੱਥੇ ਹੁਣ ਅੱਗੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਹੈ ਤੇ ਨਾਲ ਹੀ ਦੂਜੇ ਪਾਸੇ ਵੱਡੀ ਗਿਣਤੀ ਵਿੱਚ ਜਥੇਬੰਦੀ ਦੇ ਲੋਕ, ਪਿੰਡ ਦੇ ਲੋਕ ਮੌਜੂਦ ਨੇ। ਇੱਕ ਪਾਸੇ ਪੰਜਾਬ ਦੀ ਲੋੜ ਹੈ ਬਾਰਡਰਾਂ ਦੇ ਉੱਤੇ, ਪਰ ਦੂਜੇ ਪਾਸੇ ਸਰਕਾਰ ਪਿੰਡਾਂ ਦੇ ਵਿੱਚ ਵੀ ਲੋਕਾਂ ਨੂੰ ਉਲਝਾਉਣ ਤੇ ਤੁਰੀ ਹੋਈ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਵੱਡੇ ਪੱਧਰ ਦੇ ਉੱਤੇ ਪੁਲਿਸ, ਵੱਡੇ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ। ਤਾਂ ਇਹ ਤਸਵੀਰਾਂ ਜਿਹੜੀਆਂ ਉਹ ਜਿਉਂਦ ਪਿੰਡ ਦੀਆਂ, ਔਰਤਾਂ ਵੱਡੀ ਗਿਣਤੀ 'ਚ ਪਹੁੰਚ ਗਈਆਂ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਹੁਣ ਸਾਹਮਣੇ ਪੁਲਿਸ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ। ਪੁਲਿਸ ਇਹ ਜ਼ਮੀਨ ਦੀ ਮਿਣਤੀ ਕਰਵਾਉਣ ਲਈ ਬਾਜਿੱਦ ਹੈ ਤੇ ਲੋਕ ਇਹ ਜ਼ਮੀਨ ਨੂੰ ਖੋਹਣ ਨਾ ਦੇਣ ਲਈ ਬਾਜਿੱਦ ਹੈ। ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਜਿਉਂਦ ਦੇ ਵਿੱਚ। ਅੱਜ ਬਹੁਤ ਵੱਡਾ ਪ੍ਰਸ਼ਾਸਨ ਦੀ ਤਿਆਰੀ ਹੈ, ਕਿਸਾਨ ਜਥੇਬੰਦੀਆਂ ਦੀ ਵੀ ਤਿਆਰੀ ਹੈ। ਤਾਂ ਹੁਣ ਦੇਖਣਾ ਹੋਗਾ ਕਿ ਅੱਗੇ ਮਾਹੌਲ ਕੀ ਬਣਦਾ, ਕਿਸ ਤਰੀਕੇ ਦੇ ਨਾਲ ਭਿੜਤ ਹੁੰਦੀ ਹੈ, ਗ੍ਰਿਫਤਾਰੀਆਂ ਹੁੰਦੀਆਂ, ਕੀ ਕਰਦੀ ਹੈ ਪੁਲਿਸ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪ੍ਰਧਾਨ ਜੀ, ਕੀ ਮਾਹੌਲ ਲੱਗਦਾ? ਇੱਕ ਪਾਸੇ ਪੁਲਿਸ ਐਡੀ ਤਿਆਰੀ ਦੇ ਵਿੱਚ ਆ, ਦੂਜੇ ਪਾਸੇ ਤੁਸੀਂ ਹੋ। ਅੱਜ ਹੋ ਜਾਊ ਜ਼ਮੀਨ ਤੇ ਕਬਜ਼ਾ, ਹੋਣ ਦੇ ਦਿਓਗੇ?
ਦੇਖੋ, ਪੁਲਿਸ ਦੀ ਡਿਊਟੀ ਆਪਦੀ, ਹੁਕਮ ਮੰਨਣੇ ਪੈਂਦੇ ਅਫਸਰਾਂ ਦੇ। ਸਾਡੇ ਹੀ ਬੱਚੇ ਆ ਉਹ, ਉਹਨਾਂ ਨੂੰ ਟਿਕਣੀ ਨਹੀਂ ਦਿੰਦੇ। ਪਹਿਲੀ ਗੱਲ ਤਾਂ ਮੈਨੂੰ ਉਹਨਾਂ ਤੇ ਤਰਸ ਆਈ ਜਾਂਦਾ ਵੀ ਜਾਣਾ ਸੰਭੂ ਬਾਰਡਰ ਹੈ, ਤੁਸੀਂ ਯਾਰ ਪਹਿਲੇ ਰਾਤ 12 ਵਜੇ 2 ਵਜੇ ਛਾਪੇ ਮਾਰਨ ਲਾ ਲਏ, ਅਗਲਾ ਦਿਨ ਸਾਰਾ ਲੰਘ ਗਿਆ, ਉਧਰਲਾ ਮੁੱਕਿਆ ਨਹੀਂ। ਤੁਸੀਂ ਕਹਿੰਦੇ ਪਾਕਿਸਤਾਨ ਦਾ ਐਡਾ ਵੱਡਾ ਰੌਲਾ ਪੈ ਗਿਆ, ਤੁਸੀਂ ਆ ਕੇ ਜ਼ਮੀਨ ਤੇ ਕਬਜ਼ਾ ਕਰਨ ਆ ਗਏ, ਇਹਨੂੰ ਚੱਕ ਕੇ ਲਿਜਾਓਗੇ ਜ਼ਮੀਨ ਨੂੰ? ਕਿਸੇ ਵੀ ਕੀਮਤ ਤੇ ਜ਼ਮੀਨ ਇਹਨੂੰ ਮਿਲਦੀ ਨਹੀਂ, ਕਿਸੇ ਵੀ ਕੀਮਤ ਤੇ।
ਭਾਵੇਂ ਫੋਰਸ ਤੋਂ ਵੱਧ ਆ ਜੇ,
ਭਾਵੇਂ ਫੌਜ ਲਾ ਦੇਣ। ਕਿਉਂ ਨਹੀਂ ਮਿਲਦੀ? ਮੈਂ ਕਹਿਣਾ ਕੋਈ ਸਰਕਾਰ ਚਾਹੇ ਸੈਂਟਰ ਦੀ ਜਾਂ ਇੱਥੋਂ ਦੀ ਹੈ, ਇਹਤੇ ਕਬਜ਼ਾ ਕਰਨ ਦੀ ਖਾਤਰ ਇਹਨਾਂ ਨੂੰ 25 ਘੱਟੋ 100 ਬੰਦਾ ਚਾਹੇ ਫੌਜ ਦਾ ਲਾਉਂਦੇ, ਐਸ ਇੱਥੇ ਰੱਖਣਾ ਪਊ। ਆਹ ਖੇਤ ਹੈ ਨਾ, ਇਹ ਸਰਦਾਰਾਂ ਦਾ ਮੱਲ ਹੈ। ਮੈਂ ਇਹਦੀ ਪਹਿਲਾਂ ਉਹ ਲਾਉਣੇ ਪੈਣਗੇ, ਪਿੱਲਰ ਲਾਉਣੇ ਪੈਣਗੇ, ਜਿਹਨੂੰ ਅਸੀਂ ਪੱਥਰ ਕਹਿੰਦੇ ਨੇ ਆ। ਪੱਥਰ ਲਾ ਕੇ ਬਣੂ ਨਾ, ਫਿਰ ਪੱਥਰ ਲਾਏ ਤਾਂ ਨਾਲ ਵੀ ਨਹੀਂ ਬਣਦਾ ਹੋਇਆ, ਫਿਰ ਜੇ ਕੋਈ ਟਰੈਕਟ ਬਣਨਾ ਪਊ, ਫਿਰ ਟਰੈਕਟ ਵੀ ਫੋਰਸ ਦੇ ਜ਼ੋਰ ਤੇ ਵੜੂ ਨਾ। ਇਹਦਾ ਮਤਲਬ ਸਾਰਾ ਪੰਜਾਬ ਦਾ ਕੰਮ ਛੱਡ ਕੇ ਭਗਵੰਤ ਮਾਨ ਜਿਉਂਦਾਂ ਦੀ ਜ਼ਮੀਨ ਲੈਣ ਵਾਸਤੇ ਸਾਰੀ ਫੋਰਸ ਇੱਥੇ ਲਾ ਦੇ, ਆਪ ਵੀ ਇੱਥੇ ਆ ਕੇ ਬਹਿ ਜੇ। ਫਿਰ ਕਿੰਨੇ ਦਿਨ ਬੈਠਣਗੇ ਬਈ? ਮਹੀਨਾ, 2 ਮਹੀਨੇ, 4 ਮਹੀਨੇ, ਫਿਰ ਕੀ ਕਰਨਗੇ? ਤੇ ਜਦੋਂ ਇੱਥੇ ਐਂ ਚੱਲ ਪਿਆ, ਇਹ 700 ਪਿੰਡ ਹੈ, 750 ਪਿੰਡ ਹੈ ਜਿਹਦੀ ਐਂ ਜਾਂਦੀ ਹੈ। ਆ 2700 ਇੱਥੇ ਆਪਣਾ ਫਾਜ਼ਿਲਕਿਆਂ ਦੀ 2700 ਤੇ ਕਬਜ਼ਾ ਕਰ ਲਿਆ, ਦੁੱਕੀ ਨਹੀਂ ਦਿੱਤੀ। ਉਧਰ ਸੰਘਰਸ਼ ਕਮੇਟੀ ਵਾਲੇ ਉਹ ਕਹਿੰਦੇ ਅਸੀਂ ਰੇਲ ਰੋਕਾਂਗੇ 7 ਤਰੀਕ ਨੂੰ। ਰਾਤ ਨੂੰ ਉੱਥੇ ਤੁਰੀ ਫਿਰਦੇ ਸੀ ਫੋਰਸ ਨੂੰ, ਉਹ ਰਾਤ ਨੂੰ ਜਾ ਬੈਠੇ। ਉਹ ਕਹਿੰਦੇ ਠੀਕ ਆ, ਪਾਕਿਸਤਾਨ ਨਾਲ ਰੌਲਾ ਪੈ ਗਿਆ, ਅਸੀਂ ਨਹੀਂ ਜਾਂਦੇ ਰੇਲ ਦਿੱਲੀ ਤੇ, ਇਸ ਗੱਲ ਨੂੰ ਦੇਖਦੇ ਆ। ਪਰ ਇਹ ਕੀ ਮਤਲਬ ਵੀ ਤੁਸੀਂ ਪੈਸਾ ਕਿਸੇ ਨੂੰ ਦੇਣੋਂ ਤੇ ਮੌਜ ਨਾਲ ਤੁਹਾਡੀ ਭਾਰਤ ਮਾਲਾ ਚੱਲੇ, ਇਹ ਨਹੀਂ ਚੱਲਣ ਦਿੰਦੇ। ਉੱਥੇ ਉਹਨਾਂ ਨੇ ਵਾਅਦਾ ਕੀਤਾ, ਪਕਾਉਣਾ ਤਾਂ ਫੇਰ ਨਹੀਂ, ਉਹ ਸਾਨੂੰ ਪਤਾ ਹੈ ਵੀ ਉਹਨਾਂ ਚਿਰ ਅਸੀਂ ਕੰਮ ਨਹੀਂ ਚਲਾਉਂਦੇ। ਇਹੀ ਵਾਅਦਾ ਸਾਡੇ ਨਾਲ ਕੀਤਾ ਹੋਇਆ ਡੀਸੀ ਦਾ। ਹੁਣ ਇਹ ਇਸ ਕਰਕੇ ਲਿਆਏ ਹੈ ਵੀ ਇਹ ਕੋਰਟ ਦਾ ਫੈਸਲਾ ਹੈ। ਅਸੀਂ ਕਹਿੰਦੇ ਕੋਰਟ ਦਾ ਫੈਸਲਾ ਲਾਗੂ ਕਰ ਲਓ, ਅਸੀਂ ਤਾਂ ਡਿੱਕੇ ਨਹੀਂ ਬਣਦੇ। ਪਹਿਲਾਂ ਗੈਸ ਪਾਈਪ ਵਾਲਾ ਲਾਗੂ ਕਰਕੇ ਆਓ। ਕੋਰਟ ਦਾ ਫੈਸਲਾ ਤਾਂ ਉਹ ਵੀ ਹੈ ਨਾ, 30 ਲੱਖ ਦਿਓ, ਜੇ ਲੇਟ ਕਰੇ ਉਹਦਾ ਸਮੇਤ ਵਿਆਜ ਦਿਓ। ਡੀਸੀ ਨੇ ਕੇਸ ਬਣਾ ਕੇ ਵਾਪਸ ਲੈ ਲਿਆ, ਉਦੋਂ ਕਿਸੇ ਕੋਰਟ ਨੇ ਨਹੀਂ ਡੀਸੀ ਨੂੰ ਕੁਛ ਕਿਹਾ। ਹੁਣ ਕਹਿੰਦੇ ਡੀਸੀ ਦੀ ਬਹੁਤ ਝਾੜ ਪਾਤੀ। ਇਹ ਜਦੋਂ ਲੋਕਾਂ ਦੇ ਖਿਲਾਫ ਆਉਂਦਾ ਉਦੋਂ ਹੀ ਕੋਰਟਾਂ ਝਾੜ ਪਾਉਂਦੀਆਂ, ਜਿਹੜੀ ਕੋਈ ਲੋਕਾਂ ਦੇ ਹੱਕ ਦੇ ਉਦੋਂ ਨਹੀਂ ਝਾੜ ਪਾਉਂਦੀਆਂ। 17 ਏਕੜ ਵਾਲਾ ਕਾਨੂੰਨ ਬਣਿਆ, ਉਦੋਂ ਕੋਰਟਾਂ ਦੀਆਂ ਕਿੱਥੇ ਗਈਆਂ?
ਉਦੋਂ ਇਹ ਸਾਰੇ ਅਫਸਰਸ਼ਾਹੀ ਕਿੱਥੇ ਗਈ? ਉਦੋਂ ਦੇ ਦਿਨ ਐਸੇ ਜ਼ਮੀਨ ਦਾ ਦੋ ਵਾਰੀ ਸਮਝੌਤਾ ਹੋਇਆ ਪਿਆ, ਮਤਲਬ ਸਰਕਾਰ ਦਾ ਫੈਸਲਾ, ਸਮਝੌਤਾ ਨਹੀਂ, ਸਰਕਾਰ ਦਾ ਫੈਸਲਾ ਹੋਇਆ ਵੀ ਜਿਹਨੇ ਉਹਦਾ ਕੋਈ ਹਿੱਸਾ ਠੇਕਾ ਨਹੀਂ ਦਿੱਤਾ ਉਹਨੂੰ ਮਾਲਕੀ ਹੱਕ ਦਿਓ। ਉਦੋਂ ਬਾਅਦ ਦੁਬਾਰੇ ਫੈਸਲਾ ਹੋਇਆ, ਬਠਿੰਡੇ ਦੇ ਡੀਸੀ ਕੋਲੇ ਆ ਗਿਆ ਵੀ ਇਹਨਾਂ ਨੇ ਕੋਈ ਨਹੀਂ ਦਿੱਤਾ, ਇਹਨੂੰ ਮਾਲਕੀ ਹੱਕ ਉਹ ਚੜਾਓ ਜਮਾਬੰਦੀ 'ਚ। ਡੀਸੀ ਆਰਡਰ ਕਰਦਾ ਥੱਲੇ ਤਹਿਸੀਲ 'ਚ, ਤੇ ਤਹਿਸੀਲਦਾਰ ਨੇ ਚੜਾਉਣਾ ਸੀ, ਉਹਨੂੰ ਲਮਕਾਈ ਗਿਆ, ਚੜਾਇਆ ਨਹੀਂ। ਇਹ ਮੁੜ ਕੇ ਕੋਰਟ 'ਚ ਜਾ ਵੜੀ, ਗਾਹਾਂ ਕੋਰਟ ਦੀਆਂ ਅੱਖਾਂ ਮੀਚੀਆਂ। ਨਹੀਂ ਕਹਿਣ ਵੀ ਯਾਰ 100 ਸਾਲ ਦਾ ਕੋਈ ਰੌਲਾ ਪਈ ਜਾਂਦਾ ਹੈ, ਉਹਦਾ ਸਾਨੂੰ ਤਾਂ ਪੂਰਾ ਕੇਸ ਦਿਓ, ਪੂਰੇ ਕੇਸ ਦੀ ਸਟੱਡੀ ਕਰਨ ਫਿਰ ਕਰਦੇ ਕੋਰਟ ਫੈਸਲਾ। ਸਮਝਦਾ ਹੋਊਗੀ ਨਾ ਵੀ ਇੱਕ ਦੇਖ ਲਿਆ ਵੀ ਹਾਂ ਉਹ ਕਹਿੰਦੇ ਜੀ ਉਹ ਤਾਂ ਤੀਜੇ ਹਿੱਸੇ ਦੇ ਮਾਲਕ ਹੈ, ਵੀ ਜਿਹੜੇ ਦੋ ਫੈਸਲੇ ਸਰਕਾਰ ਨੇ ਕਰੇ ਉਹ ਕਾਨੂੰਨ ਜਿਹੜਾ ਸਰਕਾਰ ਦਾ ਉਹ ਕਿੱਧਰ ਗਿਆ? ਭਗਵੰਤ ਮਾਨ ਨੇ ਰੌਲਾ ਨਿਬੇੜਨਾ ਹੈ, ਸ਼ਾਂਤੀ ਹੋਣਾ ਹੈ। ਹੁਣ ਸਰਕਾਰ ਇਹ ਫੈਸਲਾ ਕਰਦੇ ਉਹਨਾਂ ਦੇ ਆਧਾਰ ਤੇ ਵੀ ਇਹਨਾਂ ਨੂੰ 109 7 ਸਾਲ ਹੋ ਗਏ ਚਾਹੇ ਕੋਈ ਹਿੱਸਾ ਨਹੀਂ, ਕੋਈ ਠੇਕਾ ਨਹੀਂ, ਫਿਰ ਉਹਦੇ ਆਧਾਰ ਤੇ ਉਹਨੂੰ ਮਾਲਕੀ ਹੱਕ ਦੇ ਦੇਣਾ। ਤੇ ਠੇਕਾ ਜੇ ਕਹਿੰਦੇ ਵਾਹੁੰਦੇ ਆ, ਪਤਾ ਨਹੀਂ 15 ਸਾਲ ਕਹਿੰਦੇ, ਪਤਾ ਨਹੀਂ 30 ਸਾਲ ਲੋਕਾਂ ਨੂੰ ਲਾਉਣ, ਉਹ ਜ਼ਮੀਨ ਨਹੀਂ ਜੀ ਕੋਈ ਛੁਡਾ ਸਕਦਾ, ਉਹ ਤਾਂ ਉਹਦੀ ਹੋ ਗਈ, ਇਹ ਇਹਨਾਂ ਦੀ ਹੋਈ ਹੋਈ ਨਹੀਂ।
ਅੱਛਾ, ਇੱਕ ਗੱਲ ਇਹ ਹੈ, ਮਤਲਬ ਇੱਕ ਪਾਸੇ ਪੰਜਾਬ ਮਾਹੌਲ ਜਿਹੜਾ ਸਰਹੱਦਾਂ ਤੇ ਤਣਾਅ ਹੈ, ਉੱਥੇ ਇਹ ਲੱਗਦਾ ਕਿ ਵਾਰ-ਵਾਰ ਇਹ ਪੰਜਾਬ ਨੂੰ ਅਪੀਲ ਕੀਤੀ ਜਾ ਰਹੀ ਹੈ, ਉੱਥੇ ਵੀ ਪੰਜਾਬ ਦੀ ਲੋੜ। ਅੱਜ ਇਹ ਲੱਗਦਾ ਨਹੀਂ ਕਿ ਅਜਿਹੇ ਮਾਹੌਲ ਦੇ ਵਿੱਚ ਆਹ ਗੱਲਾਂ ਕਰਨੀਆਂ, ਟਕਰਾਅ ਇੱਧਰ ਵੀ ਲੈਣਾ, ਅੰਦਰ ਵੀ ਟਕਰਾਅ ਲੈਣਾ ਸਹੀ ਹੈ?
ਦੇਖੋ ਜਿਹੜਾ ਸੈਂਟਰ ਹੈ, ਕਿਸੇ ਪਾਸੇ ਚੋਰ ਨਹੀਂ ਹੁੰਦੇ, ਉਹ ਪਿੰਡ ਦੇ ਇੱਧਰ ਰੌਲਾ ਪਾ ਦਿੰਦੇ, ਅਗਲਾ ਦੇ ਚੋਰ ਆ ਗਏ, ਚੋਰ ਆ ਗਏ, ਪਿੰਡ ਬਾਹਰ ਉਧਰ ਹੋ ਜਾਂਦੀ ਹੈ, ਉਹ ਦੂਜੇ ਪਾਸੇ ਘਰ ਲੁੱਟ ਕੇ ਲੈ ਜਾਂਦੇ ਆ।
ਹਾਂ ਹਾਂ
ਆਹ ਜਿਹੜਾ ਪਾਕਿਸਤਾਨ ਨਾਲ ਰੌਲਾ ਹੈ, ਇਹ ਚੋਰ ਚੋਰ ਕਰਕੇ ਸਾਮਰਾਜਾਂ ਦੇ ਕਾਰਪੋਰੇਟਾਂ ਦੇ ਕੋਈ ਫੈਸਲੇ ਲਾਗੂ ਕਰਨੇ ਉਹਨਾਂ ਨੇ, ਹੋਰ ਨਹੀਂ ਕੋਈ ਰੌਲਾ।
ਹਾਂ
ਇਹੀ ਰੌਲਾ ਪਾਣੀ ਦਾ ਸੀ ਜਿਹੜਾ ਭਗਵੰਤ ਮਾਨ ਕਹਿੰਦਾ ਤੂੰ ਬੁੰਦ ਨਹੀਂ ਦਿੰਦੇ, ਉਹ ਤੇਰਾ ਪਾਣੀ ਪਾਕਿਸਤਾਨ ਨੂੰ ਤੁਰਿਆ ਜਾਂਦਾ ਹੈ, ਆਏ ਵਾਰ ਘੱਗਰ ਮਾਰਦੇ ਆ, ਉਹ ਸਾਂਭ ਲੈਗਾ ਤੂੰ। ਤੇਰਾ ਹਰਿਆਣੇ ਨਾਲ ਰੌਲਾ ਪੈ ਗਿਆ ਵੀ ਮੈਂ ਬੂੰਦ ਨਹੀਂ ਦੇਣੀ, ਜੇ ਉਹਨਾਂ ਨੂੰ ਸੱਚੋਂ ਕੋਈ ਮਰਦਾ ਕਿਉਂ ਨਾ ਦਿੱਤਾ ਜਾਵੇ ਪਾਣੀ? ਤੇ ਜੋ ਅਗਲਾ ਹੰਕਾਰ ਚ ਮੰਗਦਾ ਉਹਨਾਂ ਨੂੰ ਵੀ ਚਾਹੀਦਾ ਵੀ ਯਾਰ ਬੰਦੇ ਮਰਦੇ ਐ, ਤੁਸੀਂ ਪਹਿਲਾਂ ਪਾਣੀ ਅਸੀਂ ਵੱਧ ਵਰਤਦੇ ਰਹੇ ਹਾਂ, ਗਾਹਾਂ ਨੂੰ ਅਸੀਂ ਪ੍ਰਬੰਧ ਕਰ ਲਾਂਗੇ, ਐਤਕੀ ਤਾਂ ਮਰਦੇ ਬੰਦੇ ਬਚਾ ਲਓ, ਕਿਉਂ ਨਹੀਂ ਤਰਸ ਦੇ ਆਧਾਰ ਤੇ ਪਾਣੀ ਦਿੱਤਾ ਜਾ ਸਕਦਾ? ਜਾਂਦੀ ਉਹ ਮਸਲਾ ਨਹੀਂ, ਪਾਣੀ ਨੂੰ ਮਸਲਾ ਵੱਡਾ ਹੈ ਵੀ ਹਰਿਆਣੇ ਤੇ ਪੰਜਾਬ ਦੇ ਲੋਕਾਂ ਦਾ ਏਕਾ ਹੋ ਰਿਹਾ, ਇਹ ਏਕੇ ਨੂੰ ਕਿਵੇਂ ਤੋੜੀਏ? ਇਸ ਕੰਮ ਤੇ ਮੋਦੀ ਸਾਹਿਬ ਵੀ ਲੱਗੇ ਹੈ, ਇਸ ਕੰਮ ਤੇ ਭਗਵੰਤ ਮਾਨ ਸਾਹਿਬ ਵੀ ਲੱਗੇ, ਹੋਰ ਕੋਈ ਰੌਲਾ ਨਹੀਂ।
ਉਹ ਤੁਹਾਡੀ ਤਿਆਰੀ
ਜੰਗ ਹੋ ਜੇ, ਫੌਜ ਕੌਣ ਹੈ, ਬੱਚੇ ਤਾਂ ਸਾਡੇ ਨਾ। ਹੁਣ ਤਾਂ ਇਹਨਾਂ ਨੇ ਰੱਖਿਆ ਹੀ ਹੈ ਵੀ ਅਗਨੀ ਉਹ ਕਹਿ ਕੇ ਅਗਨੀ ਪ੍ਰੀਖਿਆ ਦੇਣੀ ਹੈ, ਉਹ ਮਰਵਾਉਣੇ ਆ, ਨਾ ਉਹਨਾਂ ਨੂੰ ਪੈਨਸ਼ਨ ਦੇਣੀ ਆ, ਨਾ ਕੁਛ ਗਾਹਾਂ ਕੁਛ ਕਰਨਾ, ਉਹਨਾਂ ਨੂੰ ਕੱਫਣ ਵੀ ਨਹੀਂ ਦੇਣੇ ਵੀ ਲੈ ਜੀ ਮਾਰ ਗਿਆ ਤੁਹਾਡਾ ਚੱਕ ਕੇ, ਉਹਨਾਂ ਨੂੰ ਮਰਵਾਉਣਾ ਹੈ। ਮਰਨਗੇ ਤਾਂ ਸਾਡੇ ਬੱਚੇ ਨਾ, ਇਹਨਾਂ ਦਾ ਅਫਸਰਾਂ ਦਾ ਕਿਸੇ ਸਿਆਸਤਦਾਨ ਦਾ ਬੱਚਾ ਹੋ ਮੂਹਰੇ ਲੜੂਗਾ ਕੋਈ ਨਹੀਂ ਹੈਗਾ। ਉਧਰ ਵੀ ਸਾਡੇ ਬੱਚੇ ਹੈ, ਪਾਕਿਸਤਾਨ 'ਚ ਵੀ ਸਾਡੇ ਬੱਚੇ ਹੈ, ਜਾਂਦੀ ਦੋਨਾਂ ਨੂੰ ਲੜਾਉਣਾ ਹੈ। ਕਸ਼ਮੀਰ ਨੂੰ ਵੱਡਾ ਨੁਕਸਾਨ ਹੋਣਾ, ਪੰਜਾਬ ਨੂੰ ਨੁਕਸਾਨ ਹੋਣਾ, ਤੇ ਪੰਜਾਬ ਦਾ ਨੁਕਸਾਨ ਤਾਂ ਕਰਨਾ ਹੀ ਚਾਹੁੰਦੇ ਇਹ, ਕਿਉਂਕਿ ਪੰਜਾਬ ਥੋੜਾ ਵੱਧ ਸੂਝਵਾਨ ਹੈ। ਸਾਡਾ ਤਾਂ ਬਿਆਨ ਲੱਗਿਆ ਵੀ ਇਹ ਸਰਕਾਰ ਕੀ ਕਰਨ ਲੱਗੀ ਹੈ, ਇਹ ਕਿਵੇਂ ਸਾਡੇ ਨੁਕਸਾਨ ਕਰਨ ਲੱਗਿਆ, ਜੰਗ ਦੇ ਵਿਰੋਧ 'ਚ ਖੜੋ ਲੋਕੋ। ਤੇ ਪਾਣੀ ਵਾਲੇ 'ਚ ਵੀ ਅਸੀਂ ਤਾਂ ਇਹ ਕਿਹਾ ਵੀ ਐਡਾ ਮਾਮਲਾ ਨਹੀਂ ਹੈਗਾ, ਆਪਾਂ ਆਪਦਾ ਥਵਾਕ ਨਾ ਤੋੜੋ। ਤੇ ਹੁਣ ਜਿਹੜੀਆਂ ਪਾਰਟੀਆਂ ਇੱਕ ਦੂਜੇ ਲਈ 70 ਚੱਕੀ ਫਿਰਦੇ, ਹੁਣ ਇੱਕ ਹੋਈਆਂ ਫਿਰਦੀਆਂ ਇਹ, ਹੁਣ ਇਹਨਾਂ ਦੇ ਕੋਈ ਰੌਲੇ ਨਹੀਂ, ਕਿਉਂਕਿ ਜਿਹੜੀ ਗੱਲ ਲੋਕਾਂ ਦੇ ਖਿਲਾਫ ਉਹ ਤੇ ਇੱਕ ਹੈ ਸਾਰੀਆਂ ਪਾਰਟੀਆਂ। ਇਹ ਗੱਲ ਅਸੀਂ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਹਾਂ।
ਇਹਨਾਂ ਦੇ ਖਿਲਾਫ ਆਪਾਂ ਸਾਰੇ ਲੋਕ ਇੱਕ ਹੋ ਗਏ, ਆਪਣਾ ਮਸਲਾ ਤਾਂ ਉਦੋਂ ਹੱਲ ਹੋ। ਆਹ ਤਾਂ ਦੇਖੋ, ਅਸੀਂ ਜਿਹੜਾ ਬੰਬ ਕਹਿ ਲੋ, ਕੁਛ ਹੀ ਕਹਿ ਲੋ, ਉਹਦੀ ਬੱਤੀ ਆ। ਆ ਜਿਉਂਦਾ ਦਾ ਮਸਲਾ ਤਾਂ ਉਹਦੀ ਬੱਤੀ ਆ, ਤੇ ਜਦੋਂ ਬੱਤੀ ਨੂੰ ਅੱਗ ਲੱਗੂਗੀ ਪੂਰੇ ਪੰਜਾਬ 'ਚ ਬੰਬ ਫਟੂਗਾ। ਉਹ ਸਾਹਮਣਾ ਨਹੀਂ ਇਹਨਾਂ ਤੋਂ, ਨਹੀਂ ਸਾਹਮਣਾ। ਜੇ 700 ਪਿੰਡ ਯਾਰ 40% ਜ਼ਮੀਨ ਉਹ ਕਾਰਪੋਰੇਟਾਂ ਨੂੰ ਹੀ ਸਮਾਉਣ ਨੂੰ ਫਿਰਦੇ ਆ ਬਿਨਾਂ ਕੁਛ ਦਿੱਤਿਆਂ, ਐਦੂ ਵੱਡਾ ਬੰਬ ਹੋਰ ਕੀ ਹੋਊ? ਅਸੀਂ ਤਾਂ ਮਾੜੀ ਮਾੜੀ ਗੱਲ ਤੇ ਲੜੀ ਜਾਂਦੇ ਆ ਯਾਰ। ਅਸੀਂ ਤਾਂ ਉਹ ਬੱਤੀ ਦੇ ਮੂਹਰੇ ਮੱਚਣਾ ਹੈ। ਅਸੀਂ ਤਾਂ ਉਹ ਬੱਤੀ ਦਾ ਉਹ ਬੰਬ ਦੀ ਮੂਹਰੇ ਬੱਤੀਆਂ ਬਚਾ ਲੈਣ ਜਿੰਦੇ ਮਰਜੀ ਮਾਰਨੇ, ਅਸੀਂ ਲਾਈਨ ਬਣਾ ਕੇ ਖੜਦੇ, ਮੈਂ ਮੂਹਰੇ ਖੜੂੰ, ਕਹਿਣ ਦੀ ਗੱਲ ਨਹੀਂ। ਫਿਰ ਤਾਂ ਇਹਨਾਂ ਦੀ ਹੋਈ ਹੈ, ਕਿਉਂਕਿ ਅਸੀਂ ਬੱਤੀ ਮੱਚ ਕੇ ਬਣ ਗਏ, ਉਦੋਂ ਬਾਅਦ ਤਾਂ ਪੰਜਾਬ ਸੋਚ ਲੂ ਵੀ ਇਹ ਸਾਇੰ ਜ਼ਮੀਨਾਂ ਹੁੰਦੇ ਇਹ। ਕੂਕਿਆਂ ਵਾਲਾ ਤੇ ਅਸਰ ਸਾਜਦੇ ਇੱਥੇ ਕੂਕਿਆਂ ਵਾਲਾ।